ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਦੋਸਤੋ ਨਿਊ ਹਾਲੈਂਡ ਛਪੰਜਾ ਸੌ ਵੀਹ tractor. ਕਿੱਥੇ ਖੜਾ, ਕਿੰਨੇ ਮਾਡਲ ਤੇ ਕੀ ਰੇਟ ਆ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪ ਵਿੱਚ ਸ਼ੇਅਰ ਕਰ ਦਿਆ ਕਰੋ, ਤਾਂ ਕਿ tractor ਜਲਦੀ ਤੋਂ ਜਲਦੀ ਸੇਲ ਹੋ ਸਕੇ। ਦੋਸਤੋ, ਅੱਜ ਆਪਾਂ ਲੈ ਕੇ ਆਏ ਦੋਸਤੋ ਨਿਊ ਹਾਲੈਂਡ ਛਪੰਜਾ ਸੌ ਵੀਹ tractor ਆ ਦੋਸਤੋ, ਤੇ ਇੱਕੀ ਬਾਈ ਮਾਡਲ tractor ਆ, ਤੇ ਤੇਰਾਂ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਰੱਖਿਆ ਗਿਆ। ਬਾਕੀ ਜਿਹੜਾ ਇਹਦਾ ਰੇਟ ਆ ਦੋਸਤੋ, ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ tractor ਦੀ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਵਾਂ tractor ਦੋਸਤੋ, ਟੌਪ ਮਾਡਲ tractor ਆ, ਇੱਕੀ ਬਾਈ ਮਾਡਲ tractor ਆ ਦੋਸਤੋ। ਤੇ ਬਾਕੀ ਛਤਰੀ ਲੱਗੀ ਹੋਈ ਹੈਗੀ, ਪਾਵਰ ਸਟੀਅਰਿੰਗ ਤੇ ਡਿਊਲ ਕਲੱਚ tractor ਆ ਦੋਸਤੋ। ਤੇ ਟਾਇਰਾਂ ਦੀ ਗੱਲ ਕਰੀਏ ਦੋਸਤੋ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਤੇ ਨਵੇਂ ਮਿਲਣਗੇ ਤੇ ਵਧੀਆ। ਬਾਕੀ ਟਾਇਰਾਂ ਦੇ ਨਾਲ ਵੇਟ ਵੀ ਬਾਈ ਦੇ ਲਾਏ ਵੇ ਆ। ਬਾਕੀ ਬਹੁਤ ਹੀ ਘੱਟ ਚੱਲਿਆ ਹੋਇਆ tractor ਆ ਦੋਸਤੋ। ਤੇ ਬਾਕੀ ਬੈਕ ਸਾਈਡ ਤੁਹਾਨੂੰ tractor ਦਿਖਾ ਦਿੰਨੇ ਆ। Tractor ਬੈਕ ਸਾਈਡ ਤੋਂ ਬਿਲਕੁਲ ਸਾਫ਼ ਪਿਆ ਦੋਸਤੋ, ਰੰਗ ਪੇਂਟ ਸਾਰਾ ਸਾਫ਼ ਆ ਦੋਸਤੋ, ਨਾਲ ਦਾ ਹੋਇਆ ਵਾ, ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਆ ਤੇ ਪੰਜਾਬ ਨੰਬਰ tractor ਆ ਦੋਸਤੋ। ਤੇ ਬਾਕੀ ਇਹ ਜਿਹੜਾ tractor ਦੋਸਤੋ, ਇਹ ਬਰਨਾਲੇ ਏਰੀਏ ਦੇ ਵਿੱਚ tractor ਖੜਾ ਹੈਗਾ ਤੇ power steering dual clutch tractor ਦੋਸਤੋ। ਟਾਇਰ ਬਿਲਕੁਲ ਸਾਫ਼ ਪਏ ਹੈਗੇ, ਚਾਰੇ ਟਾਇਰਾਂ ਦੇ ਨਾਲ ਵੇਟ ਲੱਗੇ ਵੇ ਆ। ਤੇ ਨਿਊ ਹਾਲੈਂਡ ਛਪੰਜਾ ਸੌ ਵੀਹ tractor ਦੋਸਤੋ, ਬਹੁਤ ਹੀ। ਬਾਕੀ ਇਹਦੀ tractor ਦੀ ਲਿਫਟਿੰਗ ਕਪੈਸਿਟੀ ਦੋਸਤੋ ਦੋ ਹਜ਼ਾਰ ਕੇ ਜੀ ਦੀ ਆ ਤੇ ਚੌਂਹਠ ਐਚ ਪੀ ਦੀ ਪਾਵਰ ਦੇ ਨਾਲ tractor ਦੋਸਤੋ, ਡਬਲ ਕਲੱਚ ਤੇ ਪਾਵਰ ਸਟੀਅਰਿੰਗ tractor ਦੋਸਤੋ। ਇੰਜਣ ਗੇਅਰ ਬਿਲਕੁਲ ਓਕੇ ਦੋਸਤੋ, ਸਰਵਿਸ ਹੋਈ ਵੀ ਆ ਤੇ ਬਹੁਤ ਹੀ ਘੱਟ ਚੱਲਿਆ ਹੋਇਆ tractor ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਇੰਜਣ ਗੇਅਰ ਬਿਲਕੁਲ ਸਾਫ਼ ਪਿਆ ਦੋਸਤੋ। tractor ਦੇ ਮੂਹਰੇ ਵੀ ਵੇਟ ਲਾਇਆ ਵਾ ਬਾਈ ਦਾ ਤੇ ਬਹੁਤ ਹੀ ਸਾਂਭ ਕੇ ਰੱਖਿਆ ਹੋਇਆ tractor ਦੋਸਤੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰ ਬਿਲਕੁਲ ਸਾਫ਼ ਪਿਆ, ਵਧੀਆ ਵਧੀਆ ਦੋਸਤੋ। ਤੇ ਬਾਕੀ ਦੇਖ ਸਕਦੇ ਹੋ, ਵੇਟ ਲੱਗਿਆ ਵਾ ਮੂਹਰੇ ਵੀ, power steering dual clutch tractor ਆ ਦੋਸਤੋ। ਬਾਕੀ ਜੇ ਕਿਸੇ ਵੀਰ ਨੇ tractor ਲੈਣਾ ਗਾ ਜਾਂ tractor ਸੰਬੰਧੀ ਕੋਈ ਵੀ ਜਾਣਕਾਰੀ ਲੈਣੀ, ਆਪਾਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ tractor ਖਰੀਦ ਸਕਦੇ ਹੋ। tractor ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਅਗਲਾ tractor ਦੋਸਤੋ ਆਪਣੇ ਕੋਲ ਹੈਗਾ ਮਹਿੰਦਰਾ ਅਰਜਨ ਨੋਵਾ ਛੇ ਸੌ ਪੰਜ ਡੀ I tractor ਹੈਗਾ। ਤੇ ਇਹ ਵੀ ਦੋਸਤੋ ਦੋ ਹਜ਼ਾਰ ਬਾਈ ਤੇਈ ਮਾਡਲ tractor ਹੈਗਾ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ tractor ਹੈਗਾ। ਛੇ ਸੌ ਪੰਜ ਡੀ I tractor ਦੋਸਤੋ, ਚਾਰ ਸਿਲੰਡਰ ਇਹਦੇ, power steering dual clutch tractor ਇਹ ਤੇ ਵਧੀਆ ਸਾਫ਼ tractor ਆ, ਰੰਗ ਪੇਂਟ ਸਾਰਾ ਸਾਫ਼ ਪਿਆ ਗਾ ਤੇ ਇੰਜਣ ਗੇਅਰ ਵੱਲੋਂ ਕੰਮ ਓਕੇ ਦੋਸਤੋ, ਸਰਵਿਸ ਹੋਈ ਵੀ ਆ।
ਅਰਜਨ ਮਹਿ ਛੇ ਸੌ ਪੰਜ ਡੀ I tractor ਦੋਸਤੋ। ਟਾਇਰਾਂ ਦੀ ਗੱਲ ਕਰੀਏ ਇਹਦੀ, ਐਮ ਆਰ ਐਫ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਟਾਇਰ ਵਧੀਆ ਸਾਫ਼ ਪਿਆ ਦੋਸਤੋ। ਬਾਕੀ ਬੈਕ ਸਾਈਡ ਤੁਹਾਨੂੰ tractor ਦਿਖਾ ਦਿੰਨੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ tractor ਦੋਸਤੋ ਇਹ ਵੀ। ਤੇ ਬਾਕੀ ਇਹ ਵੀ tractor ਦੋਸਤੋ ਤੁਹਾਨੂੰ ਬਰਨਾਲੇ ਏਰੀਏ ਦੇ ਵਿੱਚ ਹੀ ਮਿਲੂਗਾ। ਤੇ ਵਧੀਆ ਸਾਫ਼ tractor, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਗਾ, ਬਿਲਕੁਲ ਸਾਫ਼ tractor ਦੋਸਤੋ। ਤੇ ਅਰਜਨ ਮਹਿੰਦਰਾ ਛੇ ਸੌ ਪੰਜ ਡੀ I tractor ਆ, ਚਾਰ ਸਿਲੰਡਰ ਇਹਦੇ ਵੀ ਤੇ ਘੋੜਾ ਬੰਪਰ tractor ਦੋਸਤੋ, power steering dual clutch tractor ਆ। ਤੇ ਬਾਕੀ ਜਿਹੜੇ ਇਹਦੇ ਰੇਟ ਦੀ ਗੱਲ ਆ ਦੋਸਤੋ, ਉਹ ਮੌਕੇ ਤੇ ਹੋ ਜੂਗੀ। ਤੇ ਬਾਕੀ ਦੇਖ ਸਕਦੇ ਹੋ, ਦੋ ਹਜ਼ਾਰ ਬਾਈ ਮਾਡਲ tractor ਆ ਦੋਸਤੋ ਇਹ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।